ਦੇ ਵਿੱਚ ਨਵੀਆਂ ਜੀਐਸਟੀ ਦਰਾਂ ਲਾਗੂ ਹੋ ਰਹੀਆਂ ਨੇ ਤੇ ਇਸੇ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਰਾਸ਼ਟਰ ਨੂੰ ਸੰਬੋਧਨ ਕੀਤਾ ਗਿਆ ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਸਮਾਜ ਦੇ ਸਾਰੇ ਵਰਗਾਂ ਨੂੰ ਇਸ ਦਾ ਲਾਭ ਹੋਵੇਗਾ ਨਵਰਾਤਰੀ ਦੇ ਪਹਿਲੇ ਦਿਨ ਤੋਂ ਦੇਸ਼ ਆਤਮ ਨਿਰਭਰ ਭਾਰਤ ਮੋਹਮਿਮ ਵਾਲੇ ਇੱਕ ਵੱਡਾ ਕਦਮ ਚੁੱਕ ਰਿਹਾ ਹੈ ਨਵਰਾਤਰੀ ਦਾ ਆਰੰਭ ਹੋ ਰਹਾ ਹੈ ਆਪ ਸਭੀ ਕੋ बहुत बहुत शुभकामनाएं नवरात्रि के पहले दिन से देश आत्मनिर्भर भारत अभियान के लिए एक और महत्वपूर्ण और बड़ा कदम उठा रहा है कल यानी नवरात्रि के प्रथम दिवस 22 सितंबर को सूर्योदय के साथ ही नेक्स्ट जनरेशन जीएसटी रिफॉर्म्स लागू हो जाएंगे एक तरह से कल से देश में जीएसटी बचत उत्सव शुरू होने जा रहा है इस जीएसटी बचत उत्सव में आपकी बचत बढ़ेगी और आप अपनी पसंद की चीजों को और ज्यादा आसानी से खरीद पाएंगे हमारे देश के गरीब मध्यम वर्गीय लोग न्यू मिडिल क्लास युवा किसान महिलाएं दुकानदार व्यापारी ਉਦਯਮੀ ਸਭੀ ਕੋ ਇਹ ਬਚਤ ਉਤਸਵ ਦਾ ਬਹੁਤ ਫਾਇਦਾ ਹੋਗਾ ਤੇ ਅੱਜ ਤੋਂ ਸਾਰੀਆਂ ਜ਼ਰੂਰਤ ਦੇ ਸਮਾਨਾਂ ਦੇ ਉੱਤੇ ਦੋ ਸਲੇਬਾਂ ਦੇ ਵਿੱਚ GST ਲੱਗੇਗਾ 5% ਜਾਂ 18% ਸਰਕਾਰ ਨੇ ਟੈਕਸ ਸਿਸਟਮ ਨੂੰ ਆਸਾਨ ਬਣਾਉਣ ਦੇ ਲਈ ਅჯੀਹਾ ਕੀਤਾ ਹੈ ਇਸ ਦੇ ਲਈ ਆਮ ਜ਼ਰੂਰਤ ਦੀਆਂ ਚੀਜ਼ਾਂ ਜਿਵੇਂ ਕਿ ਪਨੀਰ ਕੀ ਸ਼ੈਂਪੂ ਅਤੇ AC ਕਾਰਾਂ ਇਹ ਜਿਹੜੀਆਂ ਚੀਜ਼ਾਂ ਨੇ ਇਸ ਸਸਤੀਆਂ ਹੋਣਗੀਆਂ ਜੀਐਸਟੀ ਕੌਂਸਲ ਦੀ 65ਵੀਂ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਵਿੱਤ ਮੰਤਰੀ ਨਿਰਮਲਾ ਸੀ타ਰਮਣ ਨੇ 3 ਸਤੰਬਰ ਨੂੰ ਇਸ ਦੀ ਜਾਣਕਾਰੀ ਦਿੱਤੀ ਸੀ ਸੋ ਇਸ ਬਦਲਾਅ ਦੇ ਨਾਲ ਜੁੜੀਆਂ ਹੋਰ ਜ਼ਰੂਰੀ ਜਾਣਕਾਰੀਆਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਰਕਾਰ ਨੇ 3 ਦਸੰਬਰ ਨੂੰ ਦੱਸਿਆ ਸੀ ਕਿ ਜੀਐਸਟੀ ਦੇ ਵਿੱਚ 5% 12% 18 ਅਤੇ 28 ਦੇ ਸਲੈਬ ਨੂੰ ਘਟਾ ਕੇ ਦੋ ਕਰ ਦਿੱਤਾ ਜਾਵੇਗਾ ਯਾਨੀ ਕਿ 5% ਅਤੇ 18% ਸਲੈਬ ਦੇ ਤਹਿਤ ਹੀ GST ਵਸੂਲੀ ਜਾਵੇਗੀ ਇਸ ਤੋਂ ਇਲਾਵਾ ਤੰਬਾਕੂ ਪਾਨ ਮਸਾਲਾ ਕਾਰਬੋਨੇਟਡ ਡਰਿੰਕਸ ਲਗਜ਼ਰੀ ਸਮਾਨ ਕਾਰਾਂ ਯਾਟ ਪਰਸਨਲ ਇਸਤੇਮਾਲ ਦੇ ਲਈ ਜਹਾਜ਼ ਇਹਨਾਂ ਦੇ ਉੱਤੇ 40% ਸਪੈਸ਼ਲ ਟੈਕਸ ਲੱਗੇਗਾ ਕੁਝ ਸਮਾਨ ਜਿਵੇਂ ਕਿ ਸ਼ੀਰਾ ਪਨੀਰ ਰੋਟੀ ਚਪਾਤੀ ਪਰੌਂਠਾ ਇਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਟੈਕਸ ਨਹੀਂ ਲਗਾਇਆ ਜਾਵੇਗਾ ਤੰਬਾਕੂ ਨੂੰ ਛੱਡ ਕੇ ਨਵੀਆਂ ਦਰੀਆਂ ਦਰਾਂ ਜੜੀਆਂ ਨੇ ਉਹ 22 ਸਤੰਬਰ ਤੋਂ ਯਾਨੀ ਕਿ ਅੱਜ ਤੋਂ ਲਾਗੂ ਹੋ ਰਹੀਆਂ ਨੇ ਇਸ ਤੋਂ ਇਲਾਵਾ ਜੇਕਰ ਬਦਲਾਅ ਦੀ ਗੱਲ ਕਰੀਏ ਤਾਂ ਸਾਬਣ ਸ਼ੈਂਪੂ ਵਰਗੀਆਂ ਰੋਜ਼ ਇਸਤੇਮਾਲ ਹੋਣ ਵਾਲੀਆਂ ਚੀਜ਼ਾਂ ਖਾਣ ਪੀਣ ਦੀਆਂ ਚੀਜ਼ਾਂ ਇਲੈਕਟ੍ਰੋਨਿਕ ਦਾ ਸਮਾਨ ਕਾਰਾਂ ਇਹ ਸਾਰੀਆਂ ਚੀਜ਼ਾਂ ਸਸਤੀਆਂ ਹੋਣਗੀਆਂ ਇਸ ਤੋਂ ਇਲਾਵਾ ਲਾਈਫ ਅਤੇ ਹੈਲਥ ਇੰਸ਼ੋਰੈਂਸ ਦੇ ਵਿੱਚ ਲੱਗਣ ਵਾਲੇ ਟੈਕਸ 18% ਨੂੰ ਵੀ ਜ਼ੀਰੋ ਕਰ ਦਿੱਤਾ ਗਿਆ ਯਾਨੀ ਕਿ ਹੁਣ ਫਾਇਦਾ ਹੋਵੇਗਾ ਅਤੇ ਸਮਾਨਾਂ ਤੋਂ ਇਲਾਵਾ ਸੀਮਿੰਟ ਦੇ ਉੱਤੇ ਟੈਕਸ ਜਿਹੜਾ 28% ਤੋਂ ਘਟਾ ਕੇ 18% ਕਰ ਦਿੱਤਾ ਗਿਆ ਇਸ ਦੇ ਨਾਲ ਹੁਣ ਘਰ ਬਣਾਉਣ ਦੇ ਵਿੱਚ ਅਤੇ ਮਰਮਮਤ ਦੇ ਵਿੱਚ ਖਰਚ ਵੀ ਘਟ ਆਵੇਗਾ ਏਸੀ ਅਤੇ ਟੀਵੀ ਦੇ ਉੱਤੇ ਵੀ 28 ਤੋਂ ਘਟਾ ਕੇ 18% ਟੈਕਸ ਕਰ ਦਿੱਤਾ ਗਿਆ ਸੋ ਏਸੀ ਤੇ ਟੀਵੀ ਵੀ ਹੁਣ ਸਸਤੇ ਹੋਣਗੇ ਇਸ ਤੋਂ ਇਲਾਵਾ 33 ਜ਼ਰੂਰਤ ਦੀਆਂ ਖਾਸ ਦਵਾਈਆਂ ਜਿਨ੍ਹਾਂ ਦੇ ਵਿੱਚ ਕੈਂਸਰ ਦੀਆਂ ਦਵਾਈਆਂ ਵੀ ਸ਼ਾਮਲ ਨੇ ਉਹਨਾਂ ਨੂੰ ਟੈਕਸ ਤੋਂ ਮੁਕਤ ਕਰ ਦਿੱਤਾ ਗਿਆ ਭਾਵ ਇਹ ਦਵਾਈਆਂ ਵੀ ਹੁਣ ਸਸਤੀਆਂ ਹੋਣਗੀਆਂ ਛੋਟੀਆਂ ਕਾਰਾਂ ਅਤੇ 350 ਸੀਸੀ ਤੱਕ ਦੀਆਂ ਮੋਟਰਸਾਈਕਲਾਂ ਦੇ ਉੱਤੇ ਵੀ 28% ਤੋਂ ਘਟਾ ਕੇ 18% ਟੈਕਸ ਲਗਾਇਆ ਗਿਆ। ਸੋ ਛੋਟੀਆਂ ਕਾਰਾਂ ਖਰੀਦਣ ਵਾਲਿਆਂ ਨੂੰ ਮੋਟਰਸਾਈਕਲ ਖਰੀਦਣ ਵਾਲਿਆਂ ਨੂੰ ਵੀ ਫਾਇਦਾ ਹੋਵੇਗਾ। ਆਟੋ ਪਾਰਟਸ, 3-ਵੀਲਰ ਅਤੇ ਇਹਨਾਂ ਦੇ ਉੱਤੇ ਵੀ ਟੈਕਸ ਹੈ ਜਿਹੜਾ ਘਟਾ ਕੇ 28% ਤੋਂ 18% ਕਰ ਦਿੱਤਾ ਗਿਆ ਹੈ। ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕਿਹਾ ਹੈ ਕਿ ਬੋਣਾ ਵਾਇਰਸ ਹਲਦੀ ਰੋਗ ਦੇ ਨਾਲ ਅਤੇ ਹੜਾਂ ਕਾਰਨ ਖਰਾਬ ਹੋਈ ਝੋਨੇ ਦੀ ਫਸਲ ਦਾ ਅੰਦਾਜ਼ਾ ਲਗਾਉਣ ਦੇ ਲਈ ਸਰਵੇ ਕਰਕੇ ਵਿਸ਼ੇਸ਼ ਗਿਰਦਾਵਰੀ ਕਰਾਈ ਜਾਵੇਗੀ। ਉਹਨਾਂ ਪ੍ਰਭਾਵਿਤ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਆ ਕਿ ਉਹ ਆਪਣੀ ਫਸਲ ਵਿਸ਼ੇਸ਼ ਗਿਰਦਾਵਰੀ ਹੋਣ ਤੱਕ ਨਾ ਬੋਣ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਲਦ ਹੀ ਖਾਸ ਤੌਰ ਤੇ ਗਿਰਦਾਵਰੀ ਕਰਾਉਣ ਦੇ ਹੁਕਮ ਜਿਹੜੇ ਨੇ ਉਹ ਜਾਰੀ ਕੀਤੇ ਨੇ ਤੇ ਇਸ ਗਿਰਦਾਵਰੀ ਤੋਂ ਬਾਅਦ ਹੀ ਕਿਸਾਨਾਂ ਨੂੰ ਫਸਲਾਂ ਦਾ ਮੁਆਵਜ਼ਾ ਦਿੱਤਾ ਜਾ ਸਕੇਗਾ ਅੱਜ ਮੈਂ ਜੀ ਅਸੀਂ ਹੁਣ ਮੰਡੋਰ ਪਿੰਡ ਦੇ ਵਿੱਚ ਪਹੁੰਚਿਆ ਮੇਰੇ ਨਾਲ ਜਿਹੜੇ ਖੇਤੀਬਾੜੀ ਦਾ ਜਿਹੜਾ ਆਪਣਾ ਐਕਸਟੈਂਸ਼ਨ ਸੈਂਟਰ ਹੈ ਉੱਥੋਂ ਹਰਦੀਪ ਸਿੰਘ ਵਿਖੀ ਜੀ ਔਰ ਮਾਨ ਸਾਹਿਬ ਜਿਹੜੇ ਸਾਡੇ ਐਗਰੀਕਲਚਰ ਡਵੈਲਪਮੈਂਟ ਆਫੀਸਰ ਹੈ ਔਰ ਇਹ ਸੀਨੀਅਰ ਅਗੇ ਬਹੁਤ سارے ਜੀ ਜਿਵੇਂ ਆਪਾਂ ਇਹ ਖੜੇ ਆ ਜੀ ਇੱਕ ਜਿਹੜਾ ਝੋਨੇ ਦੇ ਖੇਤ 'ਚ ਖੜੇ ਆ ਤੁਸੀਂ ਦੇਖ ਰਹੇ ਹੋ ਇਹਨੂੰ ਜਿਹਨੂੰ ਬੋਨਾ ਵਾਇਰਸ ਕਹਿੰਦੇ ਆ ਇਹ ਇਹਦੇ ਨਾਲ ਜਿਹੜਾ ਖੇਤ ਹੈ ਜਮੇ ਸਾਰੀ ਜਿਹੜੀ ਸਾਰੀ ਫਸਲ ਹੈ ਖਤਮ ਹੋ ਗਈ ਇੱਥੋਂ ਤਾਂ ਮੰਨ ਲਓ ਇੱਕ ਦਾਣਾ ਨਹੀਂ ਕਿਸਾਨ ਦੇ ਪੱਲੇ ਪਣਾ ਇਹਦੇ ਨਾਲ ਨਾਲ ਦੋ ਬਿਮਾਰੀਆਂ ਹੋ ਰਹੀਆਂ ਜ ਇੱਕ ਤਾਂ ਜਿਹੜੀ ਤੁਹਾਡੀ ਹੈਗੀ ਆ ਜਿਹਨੂੰ ਅਸੀਂ ਕਹਨੇ ਆ ਆਪਣੇ ਜਿਹੜਾ ਹਲਦੀ ਰੋਗ ਕਹਨੇ ਉਹਨੂੰ ਉਹ ਵੀ ਫੰਗਸ ਹੈ ਜੀ ਇੱਕ ਜਿਹੜਾ ਕਾਲਾ ਦਾਣਾ ਹੋ ਜਾਂਦਾ ਉਹ ਵੀ ਇੱਕ ਹਲਦੀ ਰੋਗ ਹੈ ਉਹ ਵੀ ਇੱਕ ਫੰਗਸ ਰੋਗ ਹੈ ਸੋ ਇਹ ਬਿਮਾਰੀਆਂ ਦੀ ਮਾਰ ਜਿਹੜੀ ਪਈ ਆ ਜਿਹੜੇ ਪਟਿਆਲੇ ਦੇ ਵਿੱਚ ਬਹੁਤ ਜ਼ਿਆਦਾ ਹੈ ਮੇਰੇ ਜ਼ਿਆਤੀ ਵਿੱਚ ਮੈਂ ਕੱਲ ਤੋਂ ਕਰ ਰਿਹਾ ਜੀ ਲਗਾਤਾਰ ਦੌੜਾ ਹੋਣ ਮੈਂ ਮੰਡੋਰ ਪਹੁੰਚਿਆ ਇਸ ਤੋਂ ਪਹਿਲਾਂ ਮੈਂ ਲੋਡੇ ਤੋਂ ਸ਼ੁਰੂ ਕਰਕੇ ਜੀ ਆਪਣਾ ਰਾਮਗੜ੍ਹ ਛੰਨਾ ਇੱਚੇਵਾਲ ਰੋਟੀ ਵਸਤਾ ਤੇ ਆਪਣੇ ਰੋਟੀ ਔਰ ਰੋਟਾ ਸਾਹਿਬ ਔਰ ਇਸ ਤੋਂ ਅੱਗੇ ਜਿਹੜਾ ਹੈਗਾ ਤੁਹਾਡਾ ਕੈਦੂਪੁਰ ਲਵਾਣਾ ਇਹ ਸਾਰੇ ਪਿੰਡ ਕਵਰ ਕਰਕੇ ਹੁਣ ਮੈਂ ਮੰਡੋਰ ਪਹੁੰਚਿਆ ਤੰਘੇੜਾ ਸਾਹਿਬ ਕੱਲ ਵੀ ਮੈਂ ਇਸੇ ਤਰ੍ਹਾਂ ਦੀ ਸਰਹੰਦ ਰੋਡ ਤੋਂ ਸ਼ੁਰੂ ਕਰਕੇ ਬਾਰਨ ਤੋਂ ਉਸ ਤੋਂ ਬਾਅਦ ਜਿਹੜਾ ਹੈਗਾ ਸਿਉਣਾ ਸਿਉਣੇ ਤੋਂ ਬਾਅਦ ਰੌਂਗਲਾ ਔਰ ਲੰਗ ਲਚਕਾਣੀ ਬਖਸ਼ੀਵਾਲਾ ਆਪਣੇ ਦੰਦਰਾੜਾ ਖਰੋੜ ਇਸ ਤੋਂ ਸਵਾਏ ਲੋਟ ਔਰ ਜਿਹੜੇ ਸਿੱਧੂ ਆਪਣੇ ਸਿੱਧੂਵਾਲ ਇਹ ਸਾਰੇ ਪਿੰਡਾਂ ਦੇ ਵਿੱਚ ਮੈਂ ਕੱਲ ਵੀ ਜਿਹੜਾ ਸਾਰਾ ਦੌਰਾ ਕਰਕੇ ਤਕਰੀਬਨ ਤਕਰੀਬਨ ਸਾਰਾ ਮੈਂ ਸਰਾੰਦ ਰੋਡ ਤੋਂ ਲੈ ਕੇ ਆਪਣਾ ਉਧਰੋਂ ਆਪਣੇ ਕੋ ਪਾਲਸਨ ਰੋਡ ਔਰ ਨਾਬਾ ਰੋਡ ਤੇ ਸਾਰੇ ਏਰੀਆ ਨੂੰ ਕ੍ਰਿਸਕ੍ਰੋਸ ਕੀਤਾ ਜੀ ਇਹਦੇ ਚ ਸਾਰੇ ਪਿੰਡਾਂ ਚ ਇਹ ਹਾਲ ਹੈ ਕਿਤੇ 2 300 ਏਕੜਾ ਕਿਤੇ 500 ਏਕੜਾ ਲੰਗ ਦੇ ਵਿੱਚ ਬਹੁਤ ਜ਼ਿਆਦਾ ਸੀ 5 600 ਏਕੜ ਜਿਹੜਾ ਹੈਗਾ ਉਹ ਤਾਂ ਬੋਨੀ ਵਾਇਰਸ ਕਰਕੇ 100% ਖਤਮ ਹੋ ਗਿਆ ਜਿਹੜੀ ਖੜੀ ਵੀ ਆ ਉਹਦੇ ਵਿੱਚ ਵੀ ਉਹਨੂੰ ਮਤਲਬ ਵਿੱਚ ਵਿੱਚ ਬਿਮਾਰੀ ਹੈਗੀ ਆ ਉਹਦੇ ਵੀ ਝਾੜ ਕੱਟੇਗਾ ਇਹਦੇ ਨਾਲ ਨਾਲ ਇੱਕ ਜਿਹੜੀ ਹਲਦੀ ਰੋਗ ਹੈ ਔਰ ਜਿਹੜੀ ਦਾਣਾ ਕਾਲਾ ਪੈ ਜਾਂਦਾ ਇਹ ਵੀ ਜਿਹੜੇ ਫੰਗਸ ਰੋਗ ਹੈ ਇਹਨਾਂ ਦੀ ਵੀ ਬਹੁਤ ਜ਼ਿਆਦਾ ਮਾਰ ਹੈ ਉਹਨਾਂ ਦੇ ਵੀ ਝਾੜ ਕੱਟੇਗਾ ਔਰ ਡਿਸਕਲਰੇਸ਼ਨ ਹੋਏਗੀ ਉਹਦਾ ਵੀ ਜਿਹੜਾ ਤੋ ਇਸ ਵੇਲੇ ਜਿਹੜੀ ਸਮੇਂ ਦੀ ਲੋੜ ਹੈ ਜੀ ਉਹ ਹੈਗਾ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਨੇ ਮਾਨ ਸਾਹਿਬ ਨੇ ਸਟੈਂਡ ਲਿਆ ਕਿ ਕਿਸਾਨਾਂ ਨੂੰ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖੀ ਆ ਉਹਨਾਂ ਨੇ ਮਿਸ਼ਨ ਰੰਗਲਾ ਪੰਜਾਬ ਸ਼ੁਰੂ ਕੀਤਾ ਉਹਦੇ ਚ ਮੈਂ ਕੇਂਦਰ ਸਰਕਾਰ ਨੂੰ ਜਿਹੜੀ ਮਾਨ ਸਾਹਿਬ ਨੇ ਚਿੱਠੀ ਲਿਖੀ ਆ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਉਹਨੂੰ ਇਹਨ ਭਿੰਨ ਜਿਹੜਾ ਹੈਗਾ ਲਾਗੂ ਕਰੋ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ 5 ਖੇ ਪੰਜ ਖੇਤਾਂ ਵਾਲੀ ਜਿਹੜੀ ਕੰਡੀਸ਼ਨ ਖਤਮ ਕਰੋ ਔਰ 50000 ਰੁਪਏ ਕਟ ਦਿਓ ਦੇਖੋ ਇਹ ਕਿਸਾਨ ਨੇ ਸਾਰਾ ਖਰਚਾ ਕੀਤਾ ਹੋਇਆ ਜਿਹਨੂੰ ਠੇਕਾ ਵੀ ਦਿੱਤਾ ਹੋਇਆ ਹਰ ਇੱਕ ਕਿਸਾਨ ਹਰ ਕਿਸਾਨ ਜਿਹੜਾ ਹੈਗਾ ਜੀ ਉਹ ਮਤਲਬ ਇਸ ਵੇਲੇ ਖਰਚਾ ਕਰੀ ਬੈਠਾ ਜੀ ਬਹੁਤ سارے ਠੇਕਾ ਵੀ ਦੇਈ ਬੈਠੇ ਆ ਉਹਨਾਂ ਕੋਲ ਤਾਂ ਕੋਈ ਬਲ ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਂਦਾ ਉਹ ਮਾਨ ਸਾਹਿਬ ਨੇ ਜਿਹੜੀ ਮਿਸ਼ਨ ਚੜ੍ਹਦੀ ਕਲਾ ਇਹਨਾਂ ਲੋਕਾਂ ਵਾਸਤੇ ਸ਼ੁਰੂ ਕੀਤਾ ਇਹਨਾਂ ਨੂੰ ਖਰਾਬਾ ਵੀ ਮਿਲਣਾ ਚਾਹੀਦਾ ਕੰਡੀਸ਼ਨਰ ਰਿਲੈਕਸ ਹੋਣੀਆਂ ਚਾਹੀਦੀਆਂ ਤਾਂ ਕਿ ਕਿਸਾਨ ਜਿਹੜਾ ਇੱਕ ਵਾਰੀ ਪੈਰਾਂ ਤੇ ਖੜਾ ਹੋ ਜਾ ਜਿਹੜਾ ਦੇਸ਼ ਦਾ ਢਿੱਡ ਭਰ ਰਿਹਾ ਹੈਗਾ ਪਿਛਲੇ 75 80 ਸਾਲ ਤੋਂ ਉਹਦੇ ਨਾਲ ਆਪਣਾ ਖੜਨਾ ਫਰਜ਼ ਬਣਦਾ ਐ ਇਸ ਵੇਲੇ ਤੇ ਮੈਂ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਬਲ ਉਹਨਾਂ ਨੂੰ ਮੈਂ ਰਾਮਦੀਪ ਅਪੀਲ ਕਰਦਾ ਕਿ ਤੁਸੀਂ ਕਿਰਪਾ ਕਰਕੇ ਆ ਜਦੋਂ ਕਿਸਾਨ ਦੇ ਉੱਤੇ ਕੁਦਰਤ ਦੀ ਮਾਰ ਪਈ ਹੋਈ ਆ ਕੇਂਦਰ ਸਰਕਾਰ ਦੇ ਵੀ ਹਜੇ ਪੂਰਾ ਉਹਨਾਂ ਨੇ ਕੀਤਾ ਨਹੀਂ ਆ ਉਹਨਾਂ ਨੇ ਸਿਰਫ ਜਿਹੜਾ ਹੈਗਾ ਇੱਕ ਸੀਵ리어ਲੀ ਇਫੈਕਟਡ ਕਿਹਾ ਉਹਨਾਂ ਨੇ ਉਹਨੂੰ ਨੈਸ਼ਨਲ ਕੈਲਾਮਿਟੀ ਵੱਡੇ ਜੀ 400 ਤੋਂ ਬਾਅਦ ਸਭਾ 450 450 ਬੰਦੇ ਮਾਚਲ ਚ ਮਰ ਗਏ ਜੀ ਸਾਡੇ ਵੀ 5-6 ਦਰਜਨ ਮਰ ਗਏ ਜੀ ਮਾਚਲ ਚ ਮਰ ਗਏ ਉਤਰਾਖੰਡ ਚ ਮਰ ਗਏ ਹੋਰ ਨੈਸ਼ਨਲ ਕੈਲਾਮਿਟੀ ਕੀ ਹੁੰਦੀ ਆ ਜੀ ਲੋਕਾਂ ਦੇ ਘਰ ਰੁੜ ਗਏ ਲੋਕਾਂ ਦੇ ਖੇਤ ਰੁੜ ਗਏ ਡੰਗਰ ਬੱਚਾ ਰੁੜ ਗਿਆ ਮਸ਼ੀਨਾ ਖਰਾਬ ਹੋ ਗਈਆਂ ਸਕੂਲ ਹਸਪਤਾਲ ਬਿਜਲੀ ਦੇ ਖੰਬੇ ਕੁਝ ਨਹੀਂ ਬਚਾ ਹੋਰ ਨੈਸ਼ਨਲ ਕੈਲਾਮਿਟੀ ਕੀ ਹੁੰਦੀ ਹੈ ਉਹਨੂੰ ਨੈਸ਼ਨਲ ਕੈਲਾਮਿਟੀ ਡਿਕਲੇ ਔਰ ਆਪਣੀਆਂ ਕੰਡੀਸ਼ਨ ਰਿਲੈਕਸ ਕਰੋ ਇਹ ਸਮਾਂ ਆ ਕਿ ਜਿਹੜੇ ਕਿਸਾਨ ਦੇਸ਼ ਨਾਲ ਖੜਿਆ ਐ ਉਸ ਲਈ ਆਜ਼ਾਦੀ ਦੇਣ ਤੋਂ ਲੈ ਕੇ ਮਤਲਬ ਆਪਣੇ ਜਿਹੜੇ ਅੰਗਰੇਜ਼ਾਂ ਤੋਂ ਆਜ਼ਾਦੀ ਉਸ ਤੋਂ ਬਾਅਦ ਭੁੱਖਮਰੀ ਤੋਂ ਆਜ਼ਾਦੀ ਹੁਣ ਜਿਹੜੀ ਹੈਗੀ ਆ ਉਹ ਕਿਸਾਨ ਨੂੰ ਥੋੜੀ ਲੋੜ ਐ ਤੇ ਕਿਸਾਨ ਨੂੰ ਮਜ਼ਦੂਰ ਨੂੰ ਜਿਹੜਾ ਚਾਹੇ ਤੁਹਾਡਾ ਆੜਤੀਆ ਹੈਗਾ ਚਾਹੇ ਖੇਤ ਮਜ਼ਦੂਰ ਹੈ ਮੰਡੀ ਚ ਕੰਮ ਕਰਨ ਵਾਲਾ ਮਜ਼ਦੂਰ ਹੈ ਸ਼ੈਲਰ ਚ ਕੰਮ ਕਰਨ ਵਾਲਾ ਮਜ਼ਦੂਰ ਹੈ ਉਹ ਸਾਰੇ ਇਹਦੇ ਤੇ ਡਿਪੈਂਡੈਂਟ ਆ ਜੀ ਸ਼ੈਲਰ ਵਾਲੇ ਵੀ ਆੜਤੀਏ ਵੀ ਔਰ ਜਿਹੜੇ ਬਾਜ਼ਾਰ ਹੈਗੇ ਆ ਤੁਹਾਡੇ ਬਾਜ਼ਾਰ ਤਾਂ ਹੀ ਗੁਲਜ਼ਾਰ ਹੋਣਗੇ ਜੇ ਕਿਸਾਨ ਗੁਲਜ਼ਾਰ ਹੋਏਗਾ ਜੇ ਮਜ਼ਦੂਰ ਗੁਲਜ਼ਾਰ ਹੋਏਗਾ ਤੋਂ ਐਸ ਬੇਲਰ ਨੂੰ ਨਰੇਗਾ ਦਾ ਵੀ ਜਿਹੜਾ ਡਬਲ ਕਰਨਾ ਚਾਹੀਦਾ ਦੁੱਗਣੀਆਂ ਦਿਹਾੜੀਆਂ ਕਰੋ ਦੁੱਗਣਾ ਉਹਨਾਂ ਦਾ ਮਿਹਨਤਾਨਾ ਕਰੋ ਔਰ ਕਿਸਾਨ ਨੂੰ ਵੀ ਦਿਓ ਜਿਹੜਾ ਜਿਹੜੇ ਕਿਸਾਨ ਹੈਗੇ ਆ ਜਿਹੜੇ ਛੋਟੇ-ਛੋਟੇ 5 ਏਕੜ ਤੋਂ ਘੱਟ ਆ ਵੀ ਆਪਣੇ ਖੇਤ ਦੇ ਉੱਤੇ ਉਹਨਾਂ ਨੂੰ ਬਟ ਐਸ ਵੇਲੇ ਉਹਨਾਂ ਨੂੰ ਦੇਣ ਦੀ ਲੋੜ ਆ ਵੀ ਆਪਣੇ ਖੇਤ ਤੇ ਕੰਮ ਕਰੋ ਤਨ ਰੇਗਾ ਚ ਵੀ ਕਲੇਮ ਕਰੋ ਪਲੱਸ ਉਹਨਾਂ ਨੂੰ ਜੜੀ ਹੈ ਗਿਆ ਉਹਨਾਂ ਦਾ ਮੁਆਵਜ਼ਾ ਦਿਓ ਜਿਹੜੀ ਫਸਲ ਦਾ ਨੁਕਸਾਨ ਹੋਇਆ ਐਸ ਵੇਲੇ ਆਪਾਂ ਇੱਕ ਵਾਰੀ ਜੜਾ ਹੈਗਾ ਕਿਸਾਨ ਦੇ ਨਾਲ ਖੜੀਏ ਤਾਂ ਕਿ ਜਿਹੜਾ ਪੰਜਾਬ ਹੈ ਉਹ ਆਪਾਂ ਪੈਰਾਸਰ ਖੜਾ ਹੋਵੇ ਔਰ ਸਾਰੇ ਮੈਂ 3 ਕਰੋੜ ਲੋਕਾਂ ਨੂੰ ਖਾਲ ਚੇਚੇ ਤੌਰ ਦੇ ਉੱਤੇ ਪੰਜਾਬੀਆਂ ਨੂੰ ਜਿਹੜੀ ਨਾਮ ਨਾਨਕ ਨਾਮ ਨਾਨਕ ਨਾਮ ਲੈਵਾ ਸੰਗਤ ਹੈਗੀ ਆ 20 ਕਰੋੜ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਦਿਲ ਖੋਲ੍ਹ ਕੇ ਜਿਹੜੇ ਚਾਹੇ ਦੇਸ਼ ਦੇਸ਼ ਚ ਰਹਿੰਦੇ ਆ ਦੇਸ਼ ਵਾਸੀ ਉਹਨਾਂ ਨੂੰ ਵੀ ਕਹਿੰਨਾ ਕਿ ਤੁਸੀਂ ਇੱਕ ਵਾਰੀ rangla.punjab.gov.in ਤੇ ਜਾ ਕੇ ਆਪਣਾ ਵੱਤਵਾਦ দান ਕਰੋ ਕੁਝ ਕਰੋੜਾਂ ਚ ਕਰਨ ਵਾਲੇ ਹੋਣਗੇ ਕੁਝ ਲੱਖਾਂ ਚ ਕੁਝ ਹਜ਼ਾਰਾਂ ਚ ਕੁਝ ਸੈਂਕੜਿਆਂ ਵਿੱਚ ਵੇਖਣ ਜਿਹੜੇ ਸੈਂਕੜਿਆਂ ਵਿੱਚ ਆ ਸਭ ਤੋਂ ਜ਼ਿਆਦਾ ਹੋਣੇ ਚਾਹੀਦੇ ਆ ਹਜ਼ਾਰਾਂ ਵਾਲੇ ਸਭ ਤੋਂ ਜ਼ਿਆਦਾ ਹੋਣੇ ਚਾਹੀਦੇ ਉਹਨਾਂ ਦਾ ਨੰਬਰ ਕਰੋੜਾਂ 'ਚ ਹੋਏਗਾ ਤਾਂ ਬਹੁਤ ਸਾਰੇ ਕਿਸਾਨਾਂ ਦੀ ਮਦਦ ਹੋ ਜਾਏਗੀ ਔਰ ਬਾਕੀਆਂ ਨੂੰ ਵੀ ਮੈਂ ਕਹਿੰਨਾ ਵੀ ਤੁਸੀਂ ਕੋਈ ਮਜ਼ਦੂਰ ਦੀ ਕਿਸੇ ਕਿਸਾਨ ਦੀ ਕੋਈ ਪਿੰਡ 'ਚ ਦੁਕਾਨਦਾਰ ਦੀ ਜਿਹੜੇ ਵੀ ਕਿਸੇ ਮਾਫੜੋ ਇਸ ਵੇਲੇ ਉਹਨਾਂ ਨਾਲ ਫੈਬਰੂਰੀਨ ਉਹਦੇ ਨਾਲ ਗੱਲਬਾਤ ਕਰੋ ਉਹਨਾਂ ਨੂੰ ਸਪੋਰਟ ਕਰੋ ਜਿਹੜੇ ਜਿਹੜੇ ਸਮਰਥ ਹੈਗੇ ਆ ਪਰਿਵਾਰ ਇੱਕ ਪਰਿਵਾਰ ਅਡਾਪਟ ਕਰ ਲਓ ਤਾਂ ਕਿ ਉਹਨਾਂ ਨੂੰ ਜਿਹੜਾ ਜਿਹੜਾ ਪੋਸਟਮੈਟਿਕ ਸਟ੍ਰੈਸ ਐਂਡ ਐਨੋਆ ਉਹਦੇ ਨਾਲ ਕੋਈ ਕਦੇ ਇਹ ਨਾ ਹੋਵੇ ਕਿ ਉਹਨੂੰ ਨੀਂਦ ਨਹੀਂ ਆਂਦੀ ਉਹਦੇ ਮਨ ਚ ਮੜੇ ਮੜੇ ਖਿਆਲ ਆਉਂਦੇ ਆ ਉਹਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ ਤੇ ਕੋਈ ਇੱਕ ਦੋ ਜਗ੍ਹਾ ਤੇ ਹੋਇਆ ਵੀ ਜਿਹੜਾ ਕਿਸਾਨ ਆ ਕੋ ਚੱਕ ਕੇ ਜ਼ਹਿਰ ਦੀ ਦਵਾਈ ਪੀ ਜਾਵੇ ਜਾਂ ਕੋਈ ਹੋਰ ਚੀਜ਼ ਕਰ ਲਵੇ ਉਸ ਤੋਂ ਵੀ ਵਿਚਾਰ ਲਈ ਮੈਂਟਲ ਹੈਲਥ ਦਾ ਵੀ ਇਸ਼ੂ ਹੈ ਉਹਦੇ ਵਾਸਤੇ ਜ਼ਰੂਰੀ ਆ ਕਿ ਆਪਾਂ ਉਹਨਾਂ ਨਾਲ ਗੱਲਬਾਤ ਕਰੀਏ ਉਹਨਾਂ ਨੂੰ ਦਿਲਾਸਾ ਦੇਈਏ ਤੇ ਉਹਨਾਂ ਦੀ ਮਦਦ ਕਰੀਏ ਪੰਜਾਬ ਸਰਕਾਰ ਜਲਦੀ ਹੀ ਪੰਜਾਬ ਦੇ ਵਿੱਚ ਔਰਤਾਂ ਦੇ ਲਈ 1100 ਰੁਪਏ ਪ੍ਰਤੀ ਮਹੀਨਾ ਦੀ ਸਕੀਮ ਲਾਗੂ ਕਰ ਸਕਦੀ ਹੈ ਸਰਕਾਰ ਨੇ ਇਸ ਤਰ੍ਹਾਂ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਸਰਕਾਰ ਦੇ ਵੱਲੋਂ ਸੋ ਅਗਲੇ ਸਾਲ ਮਾਰਚ ਦੇ ਵਿੱਚ ਬਜਟ ਸੈਸ਼ਨ ਸਕੀਮ ਇਸ ਸਕੀਮ ਨੂੰ ਸ਼ੁਰੂ ਕੀਤਾ ਜਾਵੇਗਾ ਸੋ ਇਹ ਐਲਾਨ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਨਿੱਜੀ ਟੀਵੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਕੀਤਾ ਉਹਨਾਂ ਕਿਹਾ ਕਿ ਪਹਿਲੀਆਂ ਸਾਰੀਆਂ ਗਰੰਟੀਆਂ ਪੂਰੀਆਂ ਹੋ ਚੁੱਕੀਆਂ ਨੇ ਅਤੇ ਇਹ ਕੰਮ ਰਹਿ ਗਿਆ ਜਿਹੜਾ ਜਲਦ ਹੀ ਪੂਰਾ ਕੀਤਾ ਜਾਵੇਗਾ ਸੋ ਰਿਪੋਰਟਾਂ ਦੇ ਮੁਤਾਬਕ 2022 ਦੀਆਂ ਵਿਧਾਨ ਸਭਾ ਚੋਣਾਂ ਮੋਹਮ ਦਿਨ ਦੌਰਾਨ ਪੰਜਾਬ ਸਰਕਾਰ ਨੇ ਗਰੰਟੀ ਦਿੱਤੀ ਸੀ ਕਿ ਔਰਤਾਂ ਨੂੰ 1000 ਰੁਪਏ ਪ੍ਰਤੀ ਮਹੀਨਾ ਮਿਲਣਗੇ ਇਸ ਤੋਂ ਬਾਅਦ ਆਵਾਦੀ ਪਾਰਟੀ ਨੇ 117 ਵਿਧਾਨ ਸਭਾ ਸੀਟਾਂ ਵਿੱਚੋਂ 92 ਸੀਟਾਂ ਜਿੱਤੀਆਂ ਸਨ ਅਤੇ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਸਰਕਾਰ ਬਣਾਈ ਸੀ ਸੋ ਸਰਕਾਰ ਨੇ ਬਾਅਦ ਦੇ ਵਿੱਚ ਕਈ ਵਾਅਦੇ ਪੂਰੇ ਕੀਤੇ ਜਿਨ੍ਹਾਂ ਵਿੱਚ ਮੁਫਤ ਬਿਜਲੀ ਸ਼ਾਮਲ ਹੈ ਪਰ ਇਹ ਵਾਅਦਾ ਅਜੇ ਤੱਕ ਅਧੂਰਾ ਹੈ ਜਿਸ ਨੂੰ ਹੁਣ ਭਗਵੰਤ ਮਾਨ ਨੇ ਇੱਕ ਨਿੱਜੀ ਇੰਟਰਵਿਊ ਦੇ ਵਿੱਚ ਬਿਆਨ ਦੇ ਕੇ ਕਿਹਾ ਕਿ ਜਲਦ ਹੀ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਇਹ ਵਾਅਦਾ ਵੀ ਪੂਰਾ ਕੀਤਾ ਜਾਵੇਗਾ ਸੋ ਆਉਣ ਵਾਲੇ ਵਿਧਾਨ ਸਭਾ ਬਜਟ ਸੈਸ਼ਨ ਦੇ ਵਿੱਚ ਸੰਭਾਵੀ ਤੌਰ ਤੇ ਪੰਜਾਬ ਸਰਕਾਰ ਇਸ ਸਕੀਮ ਨੂੰ ਲਾਗੂ ਕਰ ਸਕਦੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਨਸ਼ਿਆਂ ਦੇ ਮੁਕੰਮਲ ਖਾਤਮੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ ਸੂਬੇ ਦੇ ਵਿੱਚ 204ਵੇਂ ਦਿਨ ਪੰਜਾਬ ਪੁਲਿਸ ਨੇ 374 ਥਾਵਾਂ ਤੇ ਛਾਪੇਮਾਰੀ ਕੀਤੀ ਹੈ ਸੂਬੇ ਭਰ ਦੇ ਵਿੱਚ 99 ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ 78 ਐਫਆਈਆਰ ਦਰਜ ਕੀਤੀਆਂ ਗਈਆਂ ਨੇ ਇਸ ਦੇ ਨਾਲ ਹੀ 204 ਦਿਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕੁੱਲ ਨਸ਼ਾ ਤਸਕਰਾਂ ਦੀ ਗਿਣਤੀ 30440 ਹੋ ਗਈ ਹੈ। ਛਾਪੇਮਾਰੀ ਦੇ ਨਤੀਜੇ ਵਜੋਂ ਗ੍ਰਿਫਤਾਰ ਕੀਤੇ ਗਏ ਨਸ਼ਾ ਤਸਕਰਾਂ ਦੇ ਕਬਜ਼ੇ ਵਿੱਚੋਂ 4.5 ਕਿਲੋ ਹੈਰੋਇਨ, 2.3 ਕਿਲੋ ਗਾਂਜਾ, 1524 ਨਸ਼ੀਲੀਆਂ ਗੋਲੀਆਂ, ਕੈਪਸੂਲ ਅਤੇ ਵੱਡੀ ਮਾਤਰਾ ਦੇ ਵਿੱਚ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਤੇ ਉਧਰ ਕੇਂਦਰੀ ਮੰਤਰੀ ਸ਼੍ਰੀ ਪਦ ਨਾਇਕ ਨੇ ਪਟਿਆਲਾ ਤੋਂ ਸਾਬਕਾ ਸੰਸਦ ਮੈਂਬਰ ਸਾਬਕਾ ਕੇਂਦਰੀ ਮੰਤਰੀ ਸ਼੍ਰੀਮਤੀ ਪਰਨੀਤ ਕੌਰ ਦੇ ਨਾਲ ਅੱਜ ਹਲਕਾ ਸਨੌਰ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਜਿਸ ਦੇ ਵਿੱਚ ਸਿਰ ਕੱਪੜਾ ਰੱਤਾ ਖੇੜਾ ਮਹਦੂਦਪੁਰ ਰੁੜਕੀ ਸ਼ਾਮਲ ਨੇ ਕੇਂਦਰੀ ਮੰਤਰੀ ਨੇ ਆਏ ਹੜ੍ਹਾਂ ਅਤੇ ਭਾਰੀ ਬਾਰਿਸ਼ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਦੇ ਲਈ ਪਿੰਡ ਵਾਸੀਆਂ ਤੇ ਕਿਸਾਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਇਸ ਦੌਰੇ ਦੌਰਾਨ ਪਿੰਡ ਵਾਸੀਆਂ ਨੇ ਕਿਸਾਨਾਂ ਨੂੰ ਖੇਤੀਬਾੜੀ ਜ਼ਮੀਨਾਂ ਘਰਾਂ ਤੇ ਬੁਨਿਆਦੀ ਢਾਂਚੇ ਦੇ ਵੱਡੇ ਪੱਧਰ ਤੇ ਹੋਏ ਨੁਕਸਾਨ ਬਾਰੇ ਜਾਣੂ ਕਰਵਾਇਆ ਉਨ੍ਹਾਂ ਖਾਸ ਤੌਰ ਤੇ ਦੱਸਿਆ ਕਿ ਦੇਵੀਗੜ੍ਹ ਤੋਂ ਅੱਗੇ ਜ਼ਿਆਦਾਤਰ ਲਿੰਕ ਸੜਕਾਂ ਭਾਰੀ بارش ਕਾਰਨ ਖਰਾਬ ਹੋਈਆਂ ਨੇ ਜਿਸ ਦੇ ਨਾਲ ਕਿਸਾਨਾਂ ਵਿਦਿਆਰਥੀਆਂ ਤੇ ਸਥਾਨਕ ਵਾਸੀਆਂ ਦੇ ਨਾਲ ਸੰਪਰਕ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਇਆ। ਉਨ੍ਹਾਂ ਸਿਰ ਕਪੜਾ ਪੁਲੀ ਦੇ ਟੁੱਟਣ ਦਾ ਮੁੱਦਾ ਵੀ ਚੁੱਕਿਆ ਜਿਸ ਦੇ ਕਾਰਨ ਪੂਰੇ ਇਲਾਕੇ ਦਾ ਸੰਪਰਕ ਟੁੱਟ ਗਿਆ ਹੈ ਤੇ ਤੁਰੰਤ ਮੋੜ ਨਿਰਮਾਣ ਦੀ ਮੰਗ ਵੀ ਕੀਤੀ ਹੈ। ਖਰਾਬਗੜ ਅਤੇ ਰੱਤਾ ਖੇੜਾ ਦੇ ਪਰਿਵਾਰਾਂ ਨੇ ਮੰਤਰੀ ਨੂੰ ਦੱਸਿਆ ਕਿ ਕਈ ਘਰ ਨਸ਼ਟ ਹੋਏ ਨੇ ਜਿਸ ਕਾਰਨ ਉਹਨਾਂ ਕੋਲ ਰਹਿਣ ਦੇ ਲਈ ਛੱਤ ਵੀ ਨਹੀਂ ਹੈ। ਅਤੇ ਉਹ ਸਥਾਈ ਰਹਿਾਈਸ਼ੀ ਹੱਲਾਂ ਦੀ ਮੰਗ ਵੀ ਕਰਦੇ ਨੇ ਕੇਂਦਰੀ ਮੰਤਰੀ ਸ਼੍ਰੀ ਪਦਨਾਇਕ ਨੇ ਪ੍ਰਸ਼ਾਸਨ ਨੂੰ ਘਰਾ ਖੇਤੀਬਾੜੀ ਜ਼ਮੀਨਾਂ ਤੇ ਬੁਨਿਆਦੀ ਢਾਂਚੇ ਦੇ ਨੁਕਸਾਨ ਦਾ ਵਿਸਤ੍ਰਿਤ ਸਰਵੇਖਣ ਕਰਦੇ ਨਿਰਦੇਸ਼ ਦਿੱਤੇ ਨੇ ਉਨ੍ਹਾਂ ਭਰੋਸਾ ਦਿਵਾਇਆ ਕਿ ਰਿਪੋਰਟ ਨਿੱਜੀ ਤੌਰ ਤੇ ਪ੍ਰਧਾਨ ਮੰਤਰੀ ਦਫ਼ਤਰ ਨੂੰ ਭੇਜੀ ਜਾਵੇਗੀ ਇਹ ਵੀ ਭਰੋਸਾ ਦਿਵਾਇਆ ਕਿ ਵਾਧੂ ਮੁਆਵਜ਼ਾ ਜਿਹੜਾ ਹੈ ਉਹ ਦਿੱਤਾ ਜਾਵੇਗਾ ਤੇ ਪ੍ਰਭਾਵਿਤ ਪਰਿਵਾਰਾਂ ਨੂੰ ਪੱਕੇ ਘਰਾਂ ਦੀ ਸਹਾਇਤਾ ਵੀ ਯਕੀਨੀ ਬਣਾਉਣ ਦੇ ਲਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਸ਼ਾਮਲ ਕੀਤਾ ਜਾਵੇਗਾ ਤੇਦਰ ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ ਚਿੱਠੀ ਲਿਖੀ ਗਈ ਹੈ ਤੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੌਰਾਨ ਹੋਈ ਤਬਾਹੀ ਦੇ ਲਈ ਜ਼ਿੰਮੇਵਾਰੀ ਨਿਸ਼ਚਿਤ ਕਰਨ ਦੇ ਲਈ ਕਿਹਾ ਗਿਆ ਉਹਨਾਂ ਨੇ ਕਿਹਾ ਹੈ ਕਿ ਸਰਕਾਰੀ ਕਾਰਜਕਾਰੀ ਇੰਜੀਨੀਅਰ ਅਤੇ ਐਸ ਡੀਓ ਨੂੰ ਮੌਤਲ ਕਰਕੇ ਸਾਰਾ ਮਾਮਲਾ ਠੱਪ ਨਹੀਂ ਕਰ ਸਕਦੀ ਸਰਕਾਰ ਸਪਸ਼ਟ ਕਰੇ ਕਿ ਰਣਜੀਤ ਸਾਗਰ ਡੈਮ ਤੋਂ ਬੇਤਹਾਸ਼ਾ ਪਾਣੀ ਛੱਡਣ ਦੀ ਇਜਾਜ਼ਤ ਕਿਸ ਨੇ ਦਿੱਤੀ ਇਹ ਪਾਣੀ ਛੱਡਣ ਤੋਂ ਪਹਿਲਾਂ ਮਾਧੋਪੁਰ ਹੈੱਡਵਰਕਸ ਅਤੇ ਸੰਬੰਧਿਤ ਅਧਿਕਾਰੀਆਂ ਦੇ ਨਾਲ ਤਾਲਮੇਲ ਕਿਉਂ ਨਹੀਂ ਕੀਤਾ ਗਿਆ ਇਸ ਦੌਰਾਨ ਰਣਜੀਤ ਸਾਗਰ ਡੈਮ ਉੱਤੇ ਉਪਸਥਿਤ ਅਧਿਕਾਰੀਆਂ ਦੇ ਨਾਮ ਜਨਤਕ ਕਰਨ ਦੀ ਮੰਗ ਵੀ ਉਹਨਾਂ ਵੱਲੋਂ ਇਸ ਚਿੱਠੀ ਦੇ ਰਾਹੀਂ ਕੀਤੀ ਗਈ ਹੈ ਤੇ ਉਧਰ ਪਾਕਿਸਤਾਨ ਦੇ ਵਿੱਚ ਸਥਿਤ ਉਹ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਨੂੰ ਹਾਲ ਹੀ ਵਿੱਚ ਪਾਕਿਸਤਾਨ ਵਾਲੇ ਪਾਸਿਓਂ ਆਮ ਸ਼ਰਧਾਲੂਆਂ ਦੇ ਲਈ ਖੋਲ੍ਹਿਆ ਗਿਆ ਹੈ ਹਾਲਾਂਕਿ ਭਾਰਤੀ ਸਿੱਖ ਸ਼ਰਧਾਲੂ ਅਜੇ ਵੀ ਇਸ ਪਵਿੱਤਰ ਸਥਾਨ ਤੇ ਨਹੀਂ ਜਾ ਸਕਣਗੇ ਲਾਂਗੇ ਦੇ ਖੁੱਲਣ ਬਾਰੇ ਕੇਂਦਰ ਸਰਕਾਰ ਵੱਲੋਂ ਅਜੇ ਕੋਈ ਫੈਸਲਾ ਨਹੀਂ ਲਿਆ ਗਿਆ ਜਿਸ ਕਾਰਨ ਪੰਜਾਬ ਦੇ ਸਿੱਖ ਸੰਗਠਨਾ ਦੇ ਵਿੱਚ ਨਾਰਾਜ਼ਗੀ ਵੱਧ ਗਈ ਹੈ ਪੰਜਾਬ ਸੂਬੇ ਵਿੱਚ ਹਾਲ ਹੀ ਦੇ ਵਿੱਚ ਆਏ ਹੜ੍ਹਾਂ ਦੌਰਾਨ ਕਰਤਾਰਪੁਰ ਸਾਹਿਬ ਕੰਪਲੈਕਸ ਦੇ ਵਿੱਚ ਕਈ ਫੁੱਟ ਪਾਣੀ ਭਰ ਗਿਆ ਸੀ ਜਿਸ ਕਾਰਨ ਗੁਰਦੁਆਰਾ ਸਾਹਿਬ ਨੂੰ ਬੰਦ ਕਰਨਾ ਪਿਆ ਸੀ ਪਾਣੀ ਘਟ ਜਾਣ ਤੋਂ ਬਾਅਦ ਮੁਰੰਮਤ ਤੇ ਸਫਾਈ ਦਾ ਕੰਮ ਮੁਕੰਮਲ ਹੋ ਗਿਆ ਤੇ ਹੁਣ ਪਾਕਿਸਤਾਨ ਅਤੇ ਵਿਦੇਸ਼ਾਂ ਤੋਂ ਸਿੱਖ ਸ਼ਰਧਾਲੂਆਂ ਦੇ ਲਈ ਦਰਸ਼ਨ ਕਰਨ ਦੀ ਆਗਿਆ ਦੇ ਦਿੱਤੀ ਗਈ ਹੈ ਹਾਲਕਿ ਭਾਰਤੀ ਸ਼ਰਧਾਲੂ ਗੁਰਦੁਆਰੇ ਤੱਕ ਅਜੇ ਨਹੀਂ ਜਾ ਸਕਣਗੇ ਕਿਉਂਕਿ ਆਪਰੇਸ਼ਨਸ ਹੁੰਦੀ ਸਿੰਧੂਰ ਦੇ ਕਾਰਨ ਪੈਦਾ ਹੋਈਆਂ ਦੋਹਾਂ ਦੇਸ਼ਾਂ ਦੀਆਂ ਸਥਿਤੀਆਂ ਦੇ ਕਾਰਨ ਸਰਕਾਰ ਦੇ ਵੱਲੋਂ ਅਜੇ ਸ਼ਰਧਾਲੂਆਂ ਨੂੰ ਭਾਰਤ ਤੋਂ ਪਾਕਿਸਤਾਨ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਹੈ ਤੇ ਉਧਰ ਲੁਧਿਆਣਾ ਦਾ ਲਾਡੋਵਾਲ ਦਾ ਟੋਲ ਪਲਾਜ਼ਾ ਪੌਣੇ ਘੰਟੇ ਦੇ ਲਈ ਐਤਵਾਰ ਵਾਲੇ ਦਿਨ ਕਿਸਾਨ ਜਥੇਬੰਦੀ ਦੇ ਵੱਲੋਂ ਮੁਕਤ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਮੋੜ ਤੋਂ ਇਸ ਟੋਲ ਪਲਾਜ਼ੇ ਨੂੰ ਸ਼ੁਰੂ ਕਰ ਦਿੱਤਾ ਗਿਆ ਤੁਹਾਨੂੰ ਦੱਸਦੀ ਇਹ ਭਾਰਤੀ ਕਿਸਾਨ ਯੂਨੀਅਨ ਨੇ ਟੁੱਟੀ ਸੜਕ ਦਾ ਮੁੱਦਾ ਚੁੱਕਿਆ ਤੇ ਵਿਰੋਧ ਕਰਨ ਦੇ ਲਈ ਤਕਰੀਬਨ 1:30 ਵਜੇ ਇਹ ਟੋਲ ਪਲਾਜ਼ਾ ਜਿਹੜਾ ਹੈ ਉਹ ਬੰਦ ਕਰ ਦਿੱਤਾ ਟੋਲ ਮੁਕਤ ਕਰਨ ਦਾ ਐਲਾਨ ਕਿਸਾਨਾਂ ਵੱਲੋਂ ਕੀਤਾ ਗਿਆ ਇਸ ਪੌਣੇ ਘੰਟੇ ਦੇ ਦੌਰਾਨ ਫ੍ਰੀ ਦੇ ਵਿੱਚ ਹੀ ਇੱਥੋਂ ਗੱਡੀਆਂ ਲੰਘਦੀਆਂ ਰਹੀਆਂ ਤੇ ਪੂਰੀ ਤਰ੍ਹਾਂ ਦੇ ਨਾਲ ਇਸ ਟੋਲ ਪਲਾਜ਼ਾ ਨੂੰ ਮੁਕਤ ਕਰ ਦਿੱਤਾ ਗਿਆ ਸੀ ਉਸ ਤੋਂ ਬਾਅਦ ਸਾਹਨੇਵਾਲ ਦੀ ਐਸਡੀਐਮ ਇੱਥੇ ਪਹੁੰਚੇ ਉਹਨਾਂ ਦੇ ਨਾਲ ਡੀਸੀਪੀ ਵੀ ਮੌਕੇ ਤੇ ਪਹੁੰਚੇ ਇਹਨਾਂ ਅਧਿਕਾਰੀਆਂ ਨੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਭਰੋਸਾ ਦਿਵਾਇਆ ਕਿ ਜਲਦ ਹੀ ਸੜਕ ਦੀ ਮੁਰੰਮਤ ਦਾ ਕੰਮ ਸ਼ੁਰੂ ਹੋ ਜਾਵੇਗਾ ਇਸ ਤੋਂ ਬਾਅਦ ਕਿਸਾਨਾਂ ਨੇ ਆਪਣਾ ਵਿਰੋਧ ਪ੍ਰਦਰਸ਼ਨ ਖਤਮ ਕੀਤਾ ਇਸ ਮੌਕੇ ਐਸਡੀਐਮ ਜਸਨੀਤ ਕੌਰ ਨੇ ਦੱਸਿਆ ਕਿ ਰਾਹੂ ਰੋਡ ਦੀ ਸਮੱਸਿਆ ਜਿਹੜੀ ਹੈ ਆਰਆਈਸੀ ਨੇੜਲੇ ਪਿੰਡਾਂ ਦੇ ਕਿਸਾਨਾਂ ਨੇ ਇਸ ਸੰਬੰਧ ਟੋਲ ਪਲਾਜ਼ਾ ਤੇ ਇਹ ਵਿਰੋਧ ਪ੍ਰਦਰਸ਼ਨ ਕੀਤਾ ਉਹਨਾਂ ਕਿਹਾ ਕਿ ਸੜਕ ਦੀ ਮੁਰੰਮਤ ਦਾ ਕੰਮ ਜਿਹੜਾ ਹੈ ਉਹ ਜਲਦ ਹੀ ਸ਼ੁਰੂ ਹੋ ਜਾਵੇਗਾ ਇਸ ਦੇ ਨਾਲ ਹੀ ਨੈਸ਼ਨਲ ਹਾਈਵੇ ਸੜਕ ਇਹ ਨਹੀਂ ਹੈ ਇਹ ਪੀ ਡਬਲਯੂ ਡੀ ਦੀ ਸੜਕ ਹੈ ਇਸ ਦੀ ਅਸੀਂ ਅੱਗੇ ਦੱਸਿਆ ਕਿ ਸੜਕ ਨੂੰ ਚਾਰ ਮਾਰਗੀ ਸੜਕ ਤੱਕ ਵਧਾਉਣ ਦਾ ਪ੍ਰਸਤਾਵ ਵੀ ਹੈ ਤੇ ਇਸ ਤੇ ਕੰਮ ਚੱਲ ਰਿਹਾ ਹੈ ਉਹਨਾਂ ਨੇ ਕਿਸਾਨਾਂ ਨੂੰ ਭਰੋਸਾ ਦਿੱਤਾ ਕਿ ਜਲਦ ਹੀ ਸੜਕ ਦੀ ਮੁਰੰਮਤ ਦਾ ਕੰਮ ਸ਼ੁਰੂ ਹੋ ਜਾਵੇਗਾ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਭਰੋਸੇ ਤੋਂ ਬਾਅਦ ਕਿਸਾਨਾਂ ਨੇ ਪੌਣੇ ਘੰਟੇ ਦੇ ਬਾਅਦ ਇਸ ਧਰਨੇ ਨੂੰ ਉੱਥੋਂ ਚੁੱਕ ਲਿਆ ਤੇ ਮੋੜ ਤੋਂ ਲਾਡਵਾਲ ਦਾ ਟੋਲ ਪਲਾਜ਼ਾ ਜਿਹੜਾ ਮੁਕਤ ਕੀਤਾ ਗਿਆ ਉਸ ਤੋਂ ਬਾਅਦ ਫਿਰ ਤੋਂ ਟੋਲ ਲੱਗਣਾ ਸ਼ੁਰੂ ਹੋ ਗਿਆ ਤੇ ਹਣ ਮੌਸਮ ਤੇ ਪਾਉਨੇ ਆ ਇੱਕ ਨਜ਼ਰ ਇਸ ਸਾਲ ਪੰਜਾਬ ਦੇ ਵਿੱਚ ਮੌਨਸੂਨ ਸੀਜ਼ਨ ਰਿਕਾਰਡ بارش ਦੇ ਨਾਲ ਖਤਮ ਹੋ ਗਿਆ ਹੈ ਮੌਨਸੂਨ ਹੁਣ ਜਾ ਰਿਹਾ ਹੈ ਅਤੇ ਅਗਲੇ ਹਫਤੇ ਦੇ ਅੰਦਰ ਅੰਦਰ ਸੂਬੇ ਚ ਪੂਰੀ ਤਰ੍ਹਾਂ ਦੇ ਨਾਲ ਸਮਾਪਤ ਹੋ ਜਾਵੇਗਾ ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਇਸ ਸਾਲ 1 ਜੂਨ ਤੋਂ ਲੈ ਕੇ 20 ਸਤੰਬਰ ਤੱਕ ਸੂਬੇ ਦੇ ਵਿੱਚ 621.4 ਮਿਲੀਮੀਟਰ ਬਰਸਾਤ ਹੋਈ ਹੈ ਜੋ ਕਿ ਆਮ ਔਸਤ 418.1 ਮਿਲੀਮੀਟਰ ਨਾਲੋਂ 40 ਫੀਸਦ ਵਾਧਾ ਹੈ ਇਹ بارش ਪਿਛਲੇ 125 ਸਾਲਾਂ ਦੇ ਵਿੱਚ ਦਰਜ ਕੀਤੀ ਗਈ ਸਭ ਤੋਂ ਵੱਧ ਭਾਰੀ ਬਰਸਾਤ ਹੈ ਮੌਸਮੀ ਮੌਸਮ ਪਾਕ ਦੇ ਅੰਕੜਿਆਂ ਦੇ ਮੁਤਾਬਕ ਮਾਨਸੂਨ ਲਗਭਗ 40 ਤੋਂ 45 ਦਿਨਾਂ ਤੱਕ ਸਰਗਰਮ ਰਿਹਾ ਜਿਸ ਦੇ ਵਿੱਚ ਕਈ ਵਾਰ ਲਗਾਤਾਰ ਮੀਂਹ ਪਿਆ ਇਨ੍ਹਾਂ ਦੇ ਵਿੱਚੋਂ 15 ਤੋਂ 20 ਦਿਨ ਆਮ ਨਾਲੋਂ ਜ਼ਿਆਦਾ ਮੀਂਹ ਦਰਜ ਕੀਤਾ ਗਿਆ ਖਾਸ ਕਰਕੇ ਜੁਲਾਈ ਤੇ ਅਗਸਤ ਦੇ ਮਹੀਨਿਆਂ ਦੇ ਵਿੱਚ ਭਾਰੀ ਬਰਸਾਤ ਦਰਜ ਕੀਤੀ ਗਈ ਹੈ ਮੌਸਮ ਵਿਭਾਗ ਦੇ ਮੁਤਾਬਕ ਅਗਲੇ ਹਫ਼ਤੇ ਸੂਬੇ ਦੇ ਵਿੱਚ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਹੈ ਮੌਸਮ ਆਮ ਵਰਗਾ ਰਹੇਗਾ ਅਤੇ ਖੁਸ਼ਕ ਮੌਸਮ ਰਹਿਣ ਦੀ ਸੰਭਾਵਨਾ ਹੈ ਇਸ ਦੌਰਾਨ ਤਾਪਮਾਨ ਦੇ ਵਿੱਚ ਵੀ ਵਾਧਾ ਦੇਖਣਾ ਸੰਭਵ ਹੈ ਮੌਸਮ ਵਿਭਾਗ ਨੇ ਪਹਿਲਾਂ ਭਵਿੱਖਬਾਣੀ ਕੀਤੀ ਸੀ ਕਿ بارش ਆਮ ਨਾਲ ਵੱਧ ਹੋਵੇਗੀ ਅਤੇ ਬਿਲਕੁਲ ਅਜੀਹਾ ਹੀ ਹੋਇਆ ਹੈ ਇਸ ਮਾਨਸੂਨ ਸੀਜ਼ਨ ਦੇ ਵਿੱਚ ਆਮ ਨਾਲੋਂ ਵੱਧ ਬਰਸਾਤ ਦਰਜ ਕੀਤੀ ਗਈ ਹੈ ਖਾਸ ਤੌਰ ਤੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਮੌਸਮ ਦੇ ਵਿੱਚ ਇਹ ਖਾਸ ਤਬਦੀਲੀ ਮਾਨਸੂਨ ਦਾ ਵੱਧ ਪੈਣਾ ਪੱਛਮੀ ਗੜਬੜੀ ਦੇ ਆਮ ਨਾਲੋਂ ਜ਼ਿਆਦਾ ਐਕਟਿਵ ਹੋਣ ਦੇ ਨਾਲ ਇਹ ਬਰਸਾਤ ਇਸ ਵਾਰ ਵੱਧ ਪਈ ਹੈ ਖਬਰਾਂ ਦੇ ਇਸ ਖਾਸ ਬੁਲੇਟਨ ਦੇ ਵਿੱਚ ਫਿਲਹਾਲ ਇੰਨਾ ਹੀ ਹੁਣ ਮੈਨੂੰ ਦਿਵਾਜ਼ਤ ਬਹੁਤ ਬਹੁਤ ਧੰਨਵਾਦ ਸ਼ੋਭਾਰਤਾ ਦੇਖ ਰਹੇ ਹੈ ਦਰਸ਼ਕਾਂ ਦਾ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਜ਼ਰੂਰੀ ਅਤੇ ਅਹਿਮ ਖਬਰ ਦੇ ਨਾਲ ਅੱਜ ਤੋਂ ਦੇਸ਼ ਦੇ ਵਿੱਚ ਨਵੀਆਂ ਜੀਐਸਟੀ ਦਰਾਂ ਲਾਗੂ ਹੋ ਰਹੀਆਂ ਨੇ ਤੇ ਇਸੇ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਰਾਸ਼ਟਰ ਨੂੰ ਸੰਬੋਧਨ ਕੀਤਾ ਗਿਆ ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਸਮਾਜ ਦੇ ਸਾਰੇ ਵਰਗਾਂ ਨੂੰ ਇਸ ਦਾ ਲਾਭ ਹੋਵੇਗਾ ਨਵਰਾਤਰੀ ਦੇ ਪਹਿਲੇ ਦਿਨ ਤੋਂ ਦੇਸ਼ ਆਤਮ ਨਿਰਭਰ ਭਾਰਤ ਮੋਹਮ ਦੇ ਵੱਲ ਇੱਕ ਵੱਡਾ ਕਦਮ ਚੁੱਕ ਰਿਹਾ ਹੈ नवरात्रि का आरंभ हो रहा है आप सभी को बहुत बहुत शुभकामनाएं नवरात्रि के पहले दिन से देश आत्मनिर्भर भारत अभियान के लिए एक और महत्वपूर्ण और बड़ा कदम उठा रहा है कल यानी नवरात्रि के प्रथम दिवस 22 सितंबर को सूर्योदय के साथ ही नेक्स्ट जनरेशन जीएसटी रिफॉर्म्स लागू हो जाएंगे एक तरह से कल से देश में जीएसटी बचत उत्सव शुरू होने जा रहा है। इस जीएसटी बचत उत्सव में आपकी बचत बढ़ेगी और आप अपनी पसंद की चीजों को और ज्यादा आसानी से खरीद पाएंगे हमारे देश के गरीब मध्यम वर्गीय लोग न्यू मिडिल क्लास युवा किसान ਮਹਿਲਾਏ ਦੁਕਾਨਦਾਰ ਵਪਾਰੀ ਉਦਯਮੀ ਸਭੀ ਕੋ ਇਹ ਬਚਤ ਉਤਸਵ ਦਾ ਬਹੁਤ ਫਾਇਦਾ ਹੋਗਾ ਤੇ ਅੱਜ ਤੋਂ ਸਾਰੀਆਂ ਜ਼ਰੂਰਤ ਦੇ ਸਾਮਾਨਾਂ ਦੇ ਉੱਤੇ ਦੋ ਸਲੈਬਾਂ ਦੇ ਵਿੱਚ GST ਲੱਗੇਗਾ 5% ਜਾਂ 18% ਸਰਕਾਰ ਨੇ ਟੈਕਸ ਸਿਸਟਮ ਨੂੰ ਆਸਾਨ ਬਣਾਉਣ ਦੇ ਲਈ ਅਜਿਹਾ ਕੀਤਾ ਹੈ ਇਸ ਦੇ ਲਈ ਆਮ ਜ਼ਰੂਰਤ ਦੀਆਂ ਚੀਜ਼ਾਂ ਜਿਵੇਂ ਕਿ ਪਨੀਰ ਕੀ ਸ਼ੈਂਪੂ ਅਤੇ ਏਸੀ ਕਾਰਾਂ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਸhtੀਆਂ ਹੋਣਗੀਆਂ ਜੀਐਸਟੀ ਕੌਂਸਲ ਦੀ 56ਵੀਂ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਵਿੱਤ ਮੰਤਰੀ ਨਿਰਮਲਾ ਸੀ타 ਰਮਣ ਨੇ 3 ਸਤੰਬਰ ਨੂੰ ਇਸ ਦੀ ਜਾਣਕਾਰੀ ਦਿੱਤੀ ਸੀ ਸੋ ਇਸ ਬਦਲਾਵ ਦੇ ਨਾਲ ਜੁੜੀਆਂ ਹੋਰ ਜ਼ਰੂਰੀ ਜਾਣਕਾਰੀਆਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਰਕਾਰ ਨੇ 3 ਦਸੰਬਰ ਨੂੰ ਦੱਸਿਆ ਸੀ ਕਿ ਜੀਐਸਟੀ ਦੇ ਵਿੱਚ 5% 12% 18 ਅਤੇ 28 ਦੇ ਸਲੈਬ ਨੂੰ ਘਟਾ ਕੇ ਦੋ ਕਰ ਦਿੱਤਾ ਜਾਵੇਗਾ ਯਾਨੀ ਕਿ 5% ਅਤੇ 18% ਸਲੈਬ ਦੇ ਤਹਿਤ ਹੀ GST ਵਸੂਲੀ ਜਾਵੇਗੀ ਇਸ ਤੋਂ ਇਲਾਵਾ ਤੰਬਾਕੂ ਪਾਨ ਮਸਾਲਾ ਕਾਰਬੋਨੇਟਡ ਡਰਿੰਕਸ ਲਗਜ਼ਰੀ ਸਮਾਨ ਕਾਰਾਂ ਯਾਟ ਪਰਸਨਲ ਇਸਤੇਮਾਲ ਦੇ ਲਈ ਜਹਾਜ਼ ਇਹਨਾਂ ਦੇ ਉੱਤੇ 40% ਸਪੈਸ਼ਲ ਟੈਕਸ ਲੱਗੇਗਾ ਕੁਝ ਸਮਾਨ ਜਿਵੇਂ ਕਿ ਸ਼ੀਰਾ ਪਨੀਰ ਰੋਟੀ ਚਪਾਤੀ ਪਰੌਂਠਾ ਇਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਟੈਕਸ ਨਹੀਂ ਲਗਾਇਆ ਜਾਵੇਗਾ ਤੰਬਾਕੂ ਨੂੰ ਛੱਡ ਕੇ ਨਵੀਆਂ ਦਰੀਆਂ ਦਰਾਂ ਜੜੀਆਂ ਨੇ ਉਹ 22 ਸਤੰਬਰ ਤੋਂ ਯਾਨੀ ਕਿ ਅੱਜ ਤੋਂ ਲਾਗੂ ਹੋ ਰਹੀਆਂ ਨੇ ਇਸ ਤੋਂ ਇਲਾਵਾ ਜੇਕਰ ਬਦਲਾਅ ਦੀ ਗੱਲ ਕਰੀਏ ਤਾਂ ਸਾਬਣ ਸ਼ੈਂਪੂ ਵਰਗੀਆਂ ਰੋਜ਼ ਇਸਤੇਮਾਲ ਹੋਣ ਵਾਲੀਆਂ ਚੀਜ਼ਾਂ ਖਾਣ ਪੀਣ ਦੀਆਂ ਚੀਜ਼ਾਂ ਇਲੈਕਟ੍ਰੋਨਿਕ ਦਾ ਸਮਾਨ ਕਾਰਾਂ ਇਹ ਸਾਰੀਆਂ ਚੀਜ਼ਾਂ ਸਸਤੀਆਂ ਹੋਣਗੀਆਂ ਇਸ ਤੋਂ ਇਲਾਵਾ ਲਾਈਫ ਅਤੇ ਹੈਲਥ ਇੰਸ਼ੋਰੈਂਸ ਦੇ ਵਿੱਚ ਲੱਗਣ ਵਾਲੇ ਟੈਕਸ 18% ਨੂੰ ਵੀ ਜ਼ੀਰੋ ਕਰ ਦਿੱਤਾ ਗਿਆ ਯਾਨੀ ਕਿ ਹੁਣ ਫਾਇਦਾ ਹੋਵੇਗਾ ਅਤੇ ਸਮਾਨਾਂ ਤੋਂ ਇਲਾਵਾ ਸੀਮਿੰਟ ਦੇ ਉੱਤੇ ਟੈਕਸ ਜਿਹੜਾ 28% ਤੋਂ ਘਟਾ ਕੇ 18% ਕਰ ਦਿੱਤਾ ਗਿਆ ਇਸ ਦੇ ਨਾਲ ਹੁਣ ਘਰ ਬਣਾਉਣ ਦੇ ਵਿੱਚ ਅਤੇ ਮਰਮਮਤ ਦੇ ਵਿੱਚ ਖਰਚ ਵੀ ਘਟ ਆਵੇਗਾ ਏਸੀ ਅਤੇ ਟੀਵੀ ਦੇ ਉੱਤੇ ਵੀ 28 ਤੋਂ ਘਟਾ ਕੇ 18% ਟੈਕਸ ਕਰ ਦਿੱਤਾ ਗਿਆ ਸੋ ਏਸੀ ਤੇ ਟੀਵੀ ਵੀ ਹੁਣ ਸਸਤੇ ਹੋਣਗੇ ਇਸ ਤੋਂ ਇਲਾਵਾ 33 ਜ਼ਰੂਰਤ ਦੀਆਂ ਖਾਸ ਦਵਾਈਆਂ ਜਿਨ੍ਹਾਂ ਦੇ ਵਿੱਚ ਕੈਂਸਰ ਦੀਆਂ ਦਵਾਈਆਂ ਦਵਾਈਆਂ ਵੀ ਸ਼ਾਮਲ ਨੇ ਉਹਨਾਂ ਨੂੰ ਟੈਕਸ ਤੋਂ ਮੁਕਤ ਕਰ ਦਿੱਤਾ ਗਿਆ ਭਾਵ ਇਹ ਦਵਾਈਆਂ ਵੀ ਹੁਣ ਸਸਤੀਆਂ ਹੋਣਗੀਆਂ ਛੋਟੀਆਂ ਕਾਰਾਂ ਅਤੇ 350 ਸੀਸੀ ਤੱਕ ਦੀਆਂ ਮੋਟਰਸਾਈਕਲਾਂ ਦੇ ਉੱਤੇ ਵੀ 28% ਤੋਂ ਘਟਾ ਕੇ 18% ਟੈਕਸ ਲਗਾਇਆ ਗਿਆ। ਸੋ ਛੋਟੀਆਂ ਕਾਰਾਂ ਖਰੀਦਣ ਵਾਲਿਆਂ ਨੂੰ ਮੋਟਰਸਾਈਕਲ ਖਰੀਦਣ ਵਾਲਿਆਂ ਨੂੰ ਵੀ ਫਾਇਦਾ ਹੋਵੇਗਾ। ਆਟੋ ਪਾਰਟਸ, 3-ਵੀਲਰ ਅਤੇ ਇਹਨਾਂ ਦੇ ਉੱਤੇ ਵੀ ਟੈਕਸ ਹੈ ਜਿਹੜਾ ਘਟਾ ਕੇ 28% ਤੋਂ 18% ਕਰ ਦਿੱਤਾ ਗਿਆ। ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕਿਹਾ ਹੈ ਕਿ ਬੋਨਾ ਵਾਇਰਸ ਹਲਦੀ ਰੋਗ ਦੇ ਨਾਲ ਅਤੇ ਹੜਾਂ ਕਾਰਨ ਖਰਾਬ ਹੋਈ ਝੋਨੇ ਦੀ ਫਸਲ ਦਾ ਅੰਦਾਜ਼ਾ ਲਗਾਉਣ ਦੇ ਲਈ ਸਰਵੇ ਕਰਕੇ ਵਿਸ਼ੇਸ਼ ਗਿਰਦਾਵਰੀ ਕਰਾਈ ਜਾਵੇਗੀ। ਉਹਨਾਂ ਪ੍ਰਭਾਵਿਤ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਆ ਕਿ ਉਹ ਆਪਣੀ ਫਸਲ ਵਿਸ਼ੇਸ਼ ਗਿਰਦਾਵਰੀ ਹੋਣ ਤੱਕ ਨਾ ਵਾਉਣ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਲਦ ਹੀ ਖਾਸ ਤੌਰ ਤੇ ਗਿਰਦਾਵਰੀ ਕਰਾਉਣ ਦੇ ਹੁਕਮ ਜਿਹੜੇ ਨੇ ਉਹ ਜਾਰੀ ਕੀਤੇ ਨੇ ਤੇ ਇਸ ਗਿਰਦਾਵਰੀ ਤੋਂ ਬਾਅਦ ਹੀ ਕਿਸਾਨਾਂ ਨੂੰ ਫਸਲਾਂ ਦਾ ਮੁਆਵਜ਼ਾ ਦਿੱਤਾ ਜਾ ਸਕੇਗਾ ਅੱਜ ਮੈਂ ਜੀ ਅਸੀਂ ਹੁਣ ਮੰਡੋਰ ਪਿੰਡ ਦੇ ਵਿੱਚ ਪਹੁੰਚਿਆ ਮੇਰੇ ਨਾਲ ਜਿਹੜੇ ਖੇਤੀਬਾੜੀ ਦਾ ਜਿਹੜਾ ਆਪਣਾ ਐਕਸਟੈਂਸ਼ਨ ਸੈਂਟਰ ਹੈ ਉੱਥੋਂ ਹਰਦੀਪ ਸਿੰਘ ਵਿਖੀ ਜੀ ਔਰ ਮਾਨ ਸਾਹਿਬ ਜਿਹੜੇ ਸਾਡੇ ਐਗਰੀਕਲਚਰ ਡਵੈਲਪਮੈਂਟ ਆਫੀਸਰ ਹੈ ਔਰ ਇਹ ਸੀਨੀਅਰ ਅਗੇ ਬਹੁਤ ਸਾਰੇ ਜੀ ਜਿਹਦੇ ਆਪਾਂ ਇਹ ਖੜੇ ਆ ਜੀ ਇੱਕ ਜਿਹੜਾ ਝੋਨੇ ਦੇ ਫੀਲਡ 'ਚ ਖੜੇ ਆ ਤੁਸੀਂ ਦੇਖ ਰਹੇ ਹੋ ਇਹਨੂੰ ਜਿਹਨੂੰ ਬੋਨਾ ਵਾਇਰਸ ਕਹਿੰਦੇ ਆ ਇਹ ਇਹਦੇ ਨਾਲ ਜਿਹੜਾ ਖੇਤ ਹੈ ਜਮੇ ਹੀ ਸਾਰੀ ਜਿਹੜੀ ਸਾਰੀ ਫਸਲ ਖਤਮ ਹੋ ਗਈ ਇੱਥੋਂ ਤਾਂ ਮੰਨ ਲਓ ਇੱਕ ਦਾਣਾ ਨਹੀਂ ਕਿਸਾਨ ਦੇ ਪੱਲੇ ਪਰਣਾ ਇਹਦੇ ਨਾਲ ਨਾਲ ਦੋ ਬਿਮਾਰੀਆਂ ਹੋ ਰ ਇੱਕ ਤਾਂ ਜਿਹੜੀ ਤੁਹਾਡੀ ਹੈਗੀ ਆ ਜਿਹਨੂੰ ਅਸੀਂ ਕਹਨੇ ਆ ਆਪਣਾ ਜਿਹੜਾ ਹਲਦੀ ਰੋਗ ਕਹਨੇ ਆ ਉਹ ਵੀ ਫੰਗਸ ਹੈ ਜੀ ਇੱਕ ਜਿਹੜਾ ਕਾਲਾ ਦਾਣਾ ਹੋ ਜਾਂਦਾ ਉਹ ਵੀ ਇੱਕ ਹਲਦੀ ਰੋਗ ਹੈ ਉਹ ਵੀ ਇੱਕ ਫੰਗਸ ਰੋਗ ਹੈ ਸੋ ਇਹ ਬਿਮਾਰੀਆਂ ਦੀ ਮਾਰ ਜਿਹੜੀ ਪਈ ਆ ਜਿਹੜੇ ਪਟਿਆਲੇ ਦੇ ਵਿੱਚ ਬਹੁਤ ਜ਼ਿਆਦਾ ਹੈ ਮੇਰੇ ਜੱਤੀ ਵਿੱਚ ਮੈਂ ਕੱਲ ਤੋਂ ਕਰ ਰਿਹਾ ਜੀ ਲਗਾਤਾਰ ਦੌੜਾ ਹੋਣ ਮੈਂ ਮੰਡੋਰ ਪਹੁੰਚਿਆ ਇਸ ਤੋਂ ਪਹਿਲਾਂ ਮੈਂ ਲੋਡੇ ਤੋਂ ਸ਼ੁਰੂ ਕਰਕੇ ਜੀ ਆਪਣਾ ਰਾਮਗੜ੍ਹ ਛੰਨਾ ਇੱਚੇਵਾਲ ਰੋਟੀ ਵਸਤਾ ਤੇ ਆਪਣੇ ਰੋਟੀ ਔਰ ਰੋਟਾ ਸਾਹਿਬ ਔਰ ਇਸ ਤੋਂ ਅੱਗੇ ਜਿਹੜਾ ਹੈਗਾ ਤੁਹਾਡਾ ਕੈਦੂਪੁਰ ਲਵਾਨਾ ਇਹ ਸਾਰੇ ਪਿੰਡ ਕਵਰ ਕਰਕੇ ਹੁਣ ਮੈਂ ਮੰਡੋਰ ਪਹੁੰਚਿਆ ਤੰਗੜਾ ਸਾਹਿਬ ਕੱਲ ਵੀ ਮੈਂ ਇਸੇ ਤਰ੍ਹਾਂ ਜੀ ਸਰਹੰਦ ਰੋਡ ਤੋਂ ਸ਼ੁਰੂ ਕਰਕੇ ਬਾਰਨ ਤੋਂ ਉਸ ਤੋਂ ਬਾਅਦ ਜਿਹੜਾ ਹੈਗਾ ਸਿਉਣਾ ਸਿਉਣੇ ਤੋਂ ਬਾਅਦ ਰੌਂਗਲਾ ਔਰ ਲੰਗ ਲਚਕਾਣੀ ਬਖਸ਼ੀ ਵਾਲਾ ਆਪਣੇ ਦੰਦਰਾੜਾ ਖਰੋੜ ਇਸ ਤੋਂ ਸਵਾਏ ਲੋਟ ਔਰ ਜਿਹੜੇ ਸਿੱਧੂ ਆਪਣੇ ਸਿੱਧੂਵਾਲ ਇਹ ਸਾਰੇ ਪਿੰਡਾਂ ਦੇ ਵਿੱਚ ਮੈਂ ਕੱਲ ਵੀ ਜਿਹੜਾ ਸਾਰਾ ਦੌਰਾ ਕਰਕੇ ਤਕਰੀਬਨ ਤਕਰੀਬਨ ਸਾਰਾ ਮੈਂ ਸਰਾੰਦ ਰੋਡ ਤੋਂ ਲੈ ਕੇ ਆਪਣਾ ਉਧਰੋਂ ਆਪਣੇ ਤੋਂ 500 ਰੋਡ ਔਰ ਨਾਬਾ ਰੋਡ ਤੇ ਸਾਰੇ ਏਰੀਆ ਨੂੰ ਕ੍ਰਸ ਕਰਾਸ ਕੀਤਾ ਜੀ ਇਹਦੇ ਚ ਸਾਰੇ ਪਿੰਡਾਂ ਚ ਇਹ ਹਾਲ ਹੈ ਕਿਤੇ 2 300 ਏਕੜਾ ਕਿਤੇ 500 ਏਕੜਾ ਲੰਗ ਦੇ ਵਿੱਚ ਬਹੁਤ ਜ਼ਿਆਦਾ ਸੀ 5 600 ਏਕੜ ਜਿਹੜਾ ਹੈਗਾ ਉਹ ਤਾਂ ਬੋਨੀ ਵਾਇਰਸ ਕਰਕੇ 100% ਖਤਮ ਹੋ ਗਿਆ ਜਿਹੜੀ ਖੜੀ ਵੀ ਆ ਉਹਦੇ ਵਿੱਚ ਵੀ ਉਹਨੂੰ ਮਤਲਬ ਵਿੱਚ ਵਿੱਚ ਬਿਮਾਰੀ ਹੈਗੀ ਆ ਉਹਦੇ ਵੀ ਝਾੜ ਕੱਟੇਗਾ ਇਹਦੇ ਨਾਲ ਨਾਲ ਇੱਕ ਜਿਹੜੀ ਹਲਦੀ ਰੋਗ ਹੈ ਔਰ ਜਿਹੜੀ ਦਾਣਾ ਕਾਲਾ ਪੈ ਜਾਂਦਾ ਇਹ ਵੀ ਜਿਹੜੇ ਫੰਗਸ ਰੋਗ ਹੈ ਇਹਨਾਂ ਦੀ ਵੀ ਬਹੁਤ ਜ਼ਿਆਦਾ ਮਾਰ ਆ ਉਹਨਾਂ ਦੇ ਵੀ ਝਾੜ ਕੱਟੇਗਾ ਔਰ ਡਿਸਕਲਰੇਸ਼ਨ ਹੋਏਗੀ ਉਹਦਾ ਵੀ ਜਿਹੜਾ ਕੱਟ